ਇੱਧਰ ਹੈ ਗੁਰੂ ਕਾ ਲੰਗਰ ਤੇ ਆ ਸਾਈਡ ਤੇ ਆ ਜੀ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ, narsi namdev hingoli. ਸਾਰੀਆਂ ਗੱਡੀਆਂ ਆਣ ਕੇ ਗੁਰੂ ਘਰ ਦੇ ਵਿੱਚ ਹੀ ਰੁਕਦੀਆਂ ਆ। ਸਿੱਖਨ ਕੋ ਹੁਕਮ ਹੈ ਗੁਰੂ ਮਾਨਿ ਗ੍ਰੰਥ ਦੀ। ਸਭ ਤੋਂ ਵੱਡੀ ਗੱਲ ਇਹ ਹੈ ਜੀ, ਇਹ ਕਿਸੇ ਤੋਂ ਵੀ ਪੈਸਾ ਨਹੀਂ ਮੰਗਦੇ। ਜੋ ਵੀ ਕਹਿੰਦੇ ਆਪਣੀ ਸ਼ਰਧਾ ਨਾਲ ਕੋਈ ਦੇ ਜੇ। ਤੇ ਤੋਂ ਬੈਸਟ ਗੱਲ, ਵਧੀਆ ਗੱਲ ਮੈਨੂੰ ਇਹ ਲੱਗੀ, ਇਹ ਕਹਿੰਦੇ ਵੀ ਅਸੀਂ ਕਿਸੇ ਕੋਲੋਂ ਪੈਸਾ ਨਹੀਂ ਮੰਗਣਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਏ ਅਸੀਂ ਇੱਕ ਅੱਗੇ, ਪਹਿਲਾਂ ਦੇਖਿਆ ਸੀ ਭਗਤ ਨਾਮਦੇਵ ਜੀ ਦਾ ਘਰ, ਠੀਕ ਹੈ ਜੀ। ਉਸ ਤੋਂ ਬਾਅਦ ਦੇਖਿਆ ਉਹਨਾਂ ਦਾ ਮੰਦਿਰ, ਤੇ ਫਿਰ ਉਸ ਤੋਂ ਬਾਅਦ ਹੁਣ ਲਾਸਟ ਤੇ ਆ ਇੱਕ ਆਪਣਾ ਗੁਰੂ ਘਰ ਬਣਾਇਆ ਹੈ ਭਗਤ ਨਾਮਦੇਵ ਜੀ ਦੇ ਨਾਂ ਤੇ ਹੀ ਆ, ਠੀਕ ਹੈ ਜੀ। ਮਤਲਬ ਉਹਨਾਂ ਦਾ ਹੀ ਗੁਰੂ ਘਰ ਬਣਾਇਆ ਹੈ। ਹੁਣ ਅਸੀਂ ਉੱਥੇ ਚੱਲੇ ਹਾਂ, ਕਿਉਂਕਿ ਉੱਥੇ ਆਣ ਕੇ ਹੀ ਸਾਰੀ ਸੰਗਤ, ਹਾਂਜੀ ਹਾਂਜੀ ਹਾਂਜੀ, ਲਾਸਟ ਤੇ ਜੀ, ਤੇ ਉੱਥੇ ਸਾਰੀ ਸੰਗਤ ਪ੍ਰਸ਼ਾਦਾ ਛਕਦੀ, ਚਾਹ ਪੀਂਦੀ, ਹਨਾ, ਕਿਉਂਕਿ ਦੂਜੇ ਪਾਸੇ ਕੋਈ ਵੀ ਮੰਦਿਰ ਦੇ ਵਿੱਚ ਅਰੇਂਜਮੈਂਟ ਨਹੀਂ ਹੈ ਨਾ, ਤੇ ਸਾਰੀ ਆਪਣੀਆਂ ਜਿੰਨੀਆਂ ਵੀ ਸੰਗਤਾਂ ਉਹ ਇੱਥੇ ਆਣ ਕੇ ਰੁਕਦੀਆਂ ਆ। ਆਹ ਦੇਖੋ, ਆਹ ਸਾਰੀਆਂ ਗੱਡੀਆਂ ਆਣ ਕੇ ਗੁਰੂ ਘਰ ਦੇ ਵਿੱਚ ਹੀ ਰੁਕਦੀਆਂ ਆ। ਤੇ ਗੁਰੂ ਘਰ ਪਹਿਲਾਂ ਸੀਗਾ ਥੋੜ੍ਹਾ ਸਾਈਡ ਤੇ, ਤੇ ਹੁਣ ਸੰਗਤ ਦੀ ਮਿਹਰਬਾਨੀ ਨਾਲ ਤੇ ਇੱਧਰ ਪਹਿਲਾਂ ਸੀਗਾ ਆਹ ਗੁਰੂ ਘਰ, ਠੀਕ ਹੈ ਜੀ, ਇੱਧਰ ਸਾਈਡ ਤੇ, ਤੇ ਹੁਣ ਦੂਜੀ ਸਾਈਡ ਤੇ ਨਵਾਂ ਤਿਆਰ ਹੋ ਰਿਹਾ ਗੁਰੂ ਘਰ ਨਵਾਂ। ਪਹਿਲਾਂ ਇੱਧਰ ਸੀਗਾ ਨਾ, ਠੀਕ ਹੈ ਜੀ, ਆਹ ਗੁਰੂ ਘਰ ਤੇ ਉਹ ਸਾਈਡ ਤੇ ਲੰਗਰ ਹਾਲ ਹੈ। ਤੇ ਹੁਣ ਬਾਬੇ ਦੀ ਕਿਰਪਾ ਨਾਲ, ਸੰਗਤ ਦੀ ਕਿਰਪਾ ਦੇ ਨਾਲ ਆਹ ਵੇਖੋ, ਆਹ ਗੁਰੂ ਘਰ ਤਿਆਰ ਹੋ ਰਿਹਾ ਇੱਧਰ, ਪਰ ਐਂਟਰੀ ਨਹੀਂ ਹੈਗੀ ਅਜੇ ਕਿਸੇ ਦੀ, ਕਿਉਂਕਿ ਇੱਧਰ ਸਾਰੇ ਹੀ ਕੰਮ ਚੱਲ ਰਿਹਾ ਹੈ A to Z। ਇੱਧਰ ਸਾਰੇ ਕੰਮ ਚੱਲ ਰਿਹਾ, ਇੱਧਰ ਕਿਸੇ ਦੀ ਐਂਟਰੀ ਨਹੀਂ ਹੈ। ਇੱਧਰ ਅਜੇ ਜਾਣਾ ਵੀ ਉੱਦਾਂ ਮਨਾ ਹੀ ਹੈ। ਇੱਥੇ ਸਿਰਫ ਉਹੀ ਜਾ ਰਿਹਾ ਜਿਨ੍ਹਾਂ ਦਾ ਮਤਲਬ ਕੰਮ ਕਰਦਾ ਹੈ, ਹੋ ਰਿਹਾ, ਚੱਲ ਰਿਹਾ ਹੈ। ਆਹ ਵੇਖੋ, ਇੱਧਰ ਲਿਖਿਆ ਹੋਇਆ ਹੈ ਦਰਬਾਰ ਸਾਹਿਬ ਇੱਧਰ ਹੈ। ਤੇ ਆਹ ਆ ਜੀ, ਹੁਣ ਆਪਾਂ ਚੱਲੇ ਆ ਇੱਥੇ ਕਾਰ ਸੇਵਾ ਤੇ ਕੰਮ, ਠੀਕ ਹੈ ਜੀ, narsi namdev maharastra। ਤੇ ਆ ਇੱਥੇ ਆ, ਤੇ ਬਾਕੀ ਤੁਹਾਨੂੰ ਇਹਦਾ ਇਤਿਹਾਸ ਜੋ ਜਾਣੂ ਕਰਾਇਆ ਜਾਏਗਾ ਅੱਗੇ ਜਾ ਕੇ ਦਰਬਾਰ ਸਾਹਿਬ ਦੇ ਵਿੱਚ, ਉਹ ਸਾਰਾ ਦੱਸਦੇ ਆ। ਤੇ ਆਹ ਹੈ ਇੱਧਰ ਹੈ ਗੁਰੂ ਕਾ ਲੰਗਰ, ਤੇ ਆ ਸਾਈਡ ਤੇ ਆ ਜੀ ਦਰਬਾਰ ਸਾਹਿਬ। ਆ ਜਾਓ, ਪਹਿਲਾਂ ਚੱਲਦੇ ਆਪਾਂ ਦਰਬਾਰ ਸਾਹਿਬ ਦੇ ਅੰਦਰ, ਠੀਕ ਹੈ ਜੀ। ਆਹ ਆ ਜੀ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਗੁਰਦੁਆਰਾ ਜਨਮ ਸਥਾਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ, narsi namdev hingoli. ਆਹ ਜੀ, ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ। ਜੀ ਆਇਆਂ ਨੂੰ, welcome.
ਅਸਰ ਜ਼ਰੂਰ ਹੋਏਗਾ। ਸੋ ਫਤਿਹ ਦਾ ਜਵਾਬ ਫਤਿਹ ਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਿੰਘ ਪ੍ਰਸਾਦ ਦੀ ਸੇਵਾ ਕਰ ਦਿਓ, ਮੇਜ਼ ਤੇ ਕੜਾਹ ਪ੍ਰਸਾਦ ਦੀ ਦੇਗ ਪਈ ਹੈ, ਉੱਥੇ ਸੰਗਤ ਜਾਊਗੀ, ਉੱਥੇ ਪ੍ਰਸਾਦ ਦੇ ਦਿਓ। ਹਾਂ, ਕੋਈ ਇੱਕ ਬੰਦਾ ਕਰ ਦਿਓ, ਸੇਵਾ ਬੜੀ ਔਖੀ ਮਿਲਦੀ ਹੈ। ਹਾਂਜੀ, ਪ੍ਰਸਾਦ ਉੱਠ ਕੇ ਲੈ ਜਾਓ ਭਾਈ। ਕਿਤਾਬ ਜ਼ਰੂਰ ਲੈ ਕੇ ਜਾਣੀ ਹੈ ਜੀ। ਹਾਂ ਸ਼ਾਹ ਜੀ, ਤੁਸੀਂ ਇੱਧਰ ਆ ਜਾਓ। ਸਾਡੇ ਦਸ਼ਮੇਸ਼ ਪਿਤਾ ਜੀ ਨੇ 5 ਪੈਸੇ ਨਾਰੀਅਲ ਰੱਖ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਕਰਮਾ ਕੀਤੀ, ਮੱਥਾ ਟੇਕਿਆ ਔਰ ਸਿੱਖ ਕੌਮ ਨੂੰ ਆਦੇਸ਼ ਦਿੱਤਾ, ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਆ ਗ੍ਰੰਥ।
ਨਾਮਦੇਵ ਜੀ ਦੇ ਗੁਰਦੁਆਰਾ ਜਨਮ ਸਥਾਨ ਵਿਖੇ ਬਿਰਾਜਮਾਨ ਨੇ। ਬਾਬਾ ਜੀ ਦਾ ਜਨਮ 26 ਅਕਤੂਬਰ 1270 ਈਸਵੀ, ਦਿਨ ਐਤਵਾਰ, ਪਿਤਾ ਦਾਮ ਸੇਠ, ਮਾਤਾ ਗੂਨਾ ਬਾਈ ਦੀ ਕੁੱਖੋਂ ਨਰਸੀ ਬਾਹਮਣੀ ਵਿਖੇ ਹੋਇਆ। ਇਸ ਪਿੰਡ ਨੂੰ ਪਹਿਲਾਂ ਨਰਸੀ ਬਾਹਮਣੀ ਕਿਹਾ। ਬਾਬਾ ਜੀ ਦੇ 4 ਲੜਕੇ, ਇੱਕ ਲੜਕੀ ਸੀ। 15 ਭਗਤਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਔਰ ਇਹ 15 ਹੀ ਭਗਤ ਜਿਹੜੇ ਹੈ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਹੋਏ। ਉਹਨਾਂ ਭਗਤਾਂ ਦੇ ਵਿੱਚੋਂ ਨਾਮਦੇਵ ਜੀ ਇੱਕ ਨੇ। ਸ਼ਾਇਦ ਤੁਸੀਂ ਜਾ ਕੇ ਆਏ ਹੋਵੋਗੇ, ਮੰਦਿਰ ਹੈ ਔਢਾ ਨਾਗਨਾਥ, ਜਿਹੜੇ ਮੰਦਿਰ ਦਾ ਦਿਉਰਾ ਘੁੰਮਿਆ। ਸ਼ਿਵਰਾਤਰੀ ਦਾ ਦਿਨ ਸੀ, ਬਾਬਾ ਜੀ ਆਪਣੀ ਭਜਨ ਮੰਡਲੀ ਦੇ ਨਾਲ ਉਸ ਮੰਦਿਰ ਦੇ ਵਿੱਚ ਭਜਨ ਕਰਨ ਲਈ ਗਏ। ਉੱਥੇ ਦੇ ਪਾਂਡੇ ਲੋਕਾਂ ਨੇ ਕਿਹਾ, ਨੀਚ ਜਾਤੀ ਦੇ ਹੋ, ਛੀਂਬਾ ਜਾਤੀ ਦੇ ਹੋ, ਸਾਡਾ ਮੰਦਿਰ ਭ੍ਰਿਸ਼ਟਿਆ ਗਿਆ, ਬੁਰਾ ਭਲਾ ਕਿਹਾ। ਇਤਿਹਾਸਕਾਰ ਤਾਂ ਇੱਥੋਂ ਤੱਕ ਲਿਖਦੇ ਹੈ ਵੀ ਉਹਨਾਂ ਪਾਂਡਿਆਂ ਨੇ ਬਾਬਾ ਜੀ ਨੂੰ ਧੱਕੇ ਮਾਰੇ, ਤਾਂ ਬਾਬਾ ਜੀ ਉੱਥੋਂ ਉੱਠ ਕੇ ਮੰਦਿਰ ਦੇ ਪਿਛਲੇ ਪਾਸੇ ਜਾ ਕੇ ਆਪਣੀ ਭਜਨ ਮੰਡਲੀ ਦੇ ਨਾਲ ਭਜਨ ਕਰਨ ਲੱਗੇ ਅਤੇ ਉੱਥੇ ਬੈਠ ਕੇ ਭਗਵਾਨ ਨੂੰ ਉਲਾਂਭਾ ਵੀ ਦਿੱਤਾ ਵੀ ਮੈਂ ਤਾਂ ਤੇਰਾ ਨਾਮ ਜਪਣ ਲਈ ਆਇਆ ਸੀ, ਜੇ ਮੇਰੇ ਧੱਕੇ ਮਰਾਉਣੇ ਸੀ ਤਾਂ ਛੀਂਬੇ ਦੇ ਘਰ ਪੈਦਾ ਹੀ ਕਿਉਂ ਕੀਤਾ।
ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦਿਉ ਰਾਖੇ। ਜਿਉਂ ਜਿਉਂ ਬਾਬਾ ਜੀ ਨੇ ਭਜਨ ਸ਼ੁਰੂ ਕੀਤਾ ਤਾਂ ਮੰਦਿਰ ਦਾ ਦਰਵਾਜ਼ਾ ਹੀ ਬਾਬਾ ਜੀ ਵੱਲ ਨੂੰ ਘੁੰਮ ਗਿਆ, ਜਿਹੜਾ ਕਿ ਪਹਿਲਾਂ ਪੂਰਬ ਵੱਲ ਸੀ, ਫਿਰ ਪੱਛਮ ਵੱਲ ਹੋ ਗਿਆ। ਆਮ ਤੌਰ ਤੇ ਜਿਹੜੇ ਮੰਦਿਰਾਂ ਦੇ ਦਰਵਾਜ਼ੇ ਰੱਖੇ ਜਾਂਦੇ ਆ, ਇਹ ਤਕਰੀਬਨ ਪੂਰਬ ਵੱਲ ਰੱਖੇ ਜਾਂਦੇ ਆ। ਤੁਸੀਂ ਆਪ ਜਾ ਕੇ ਦੇਖ ਕੇ ਆਏ ਹੋ, ਜਿਹੜੇ ਪਾਂਡਿਆਂ ਨੇ ਬਾਬਾ ਜੀ ਨੂੰ ਧੱਕੇ ਮਾਰੇ ਆ, ਅੱਜ ਉਹ ਮੰਗਤੇ ਬਣੇ ਹੋਏ ਆ। ਤੁਹਾਤੋਂ 2-2 ਰੁਪਏ, 5-5 ਰੁਪਏ ਤੁਹਾਤੋਂ ਮੰਗਦੇ ਆ। ਇਸ ਤੋਂ ਬੜੀ ਸਜ਼ਾ ਕਿਆ ਹੋ ਸਕਦੀ ਹੈ? ਬਾਬਾ ਜੀ ਜ਼ਿਲ੍ਹਾ ਗੁਰਦਾਸਪੁਰ ਘੁਮਾਣ ਅਜੇ ਗਿਆਂ ਨੂੰ ਥੋੜ੍ਹੇ ਦਿਨ ਹੋਏ ਸੀ, ਉੱਥੇ ਦੇ ਦੋ ਭਰਾ ਤੱਗੜ ਤੇ ਮੱਘਰ ਕਹਿੰਦੇ ਸਾਧ ਵਿਹਲਾ ਬੈਠਾ ਰੋਟੀਆਂ ਖਾਈ ਜਾਂਦਾ, ਸਾਧ ਕੋਲੋਂ ਕਣਕ ਵਢਾਓ। ਉਹ ਬਾਬਾ ਜੀ ਨੂੰ ਆਪਣੇ ਖੇਤ ਦੇ ਵਿੱਚ ਕਣਕ ਵੱਢਣ ਲਈ ਲੈ ਗਏ। ਬੱਚਿਆਂ ਦੀ ਮਾਤਾ ਦੁਪਹਿਰੇ ਰੋਟੀ ਲੈ ਕੇ ਗਈ ਤਾਂ ਦੇਖਿਆ ਬਾਬਾ ਜੀ ਬੈਠੇ ਐ, ਦਾਤੀ ਆਪਣੇ ਆਪੇ ਚੱਲਦੀ ਹੈ। ਉਹਨੇ ਆਪਣੇ ਬੱਚਿਆਂ ਨੂੰ ਕਿਹਾ, ਸਾਧ ਕੋਲੋਂ ਸਰਾਪ ਨਾ ਲੈ ਲਿਓ, ਆਹ ਦੇਖ ਲਓ ਦਾਤੀ ਆਪਣੇ ਆਪੇ ਚੱਲਦੀ ਹੈ। ਲੇਕਿਨ ਬੱਚੇ ਕਹਿਣ ਲੱਗੇ, ਅਜੇ ਸਾਧ ਨੂੰ ਕੀ ਪਤਾ ਲੱਗਿਆ, ਸਾਧ ਨੂੰ ਉਦੋਂ ਪਤਾ ਲੱਗੂਗਾ ਜਦੋਂ ਕਣਕ ਦੀ ਭਰੀ ਬੰਨ੍ਹ ਕੇ ਸਾਧ ਦੇ ਸਿਰ 'ਤੇ ਰੱਖਾਂਗੇ। ਜਦੋਂ ਭਰੀ ਬੰਨ੍ਹ ਕੇ ਬਾਬਾ ਜੀ ਦੇ ਸਿਰ 'ਤੇ ਰੱਖੀ ਤਾਂ ਭਰੀ ਸਿਰ ਤੋਂ ਇੰਨੀ ਉੱਚੀ ਜਾ ਰਹੀ ਹੈ, ਜਿਸ ਜਗ੍ਹਾ 'ਤੇ ਜਾ ਕੇ ਬਾਬਾ ਜੀ ਨੇ ਆਪਣੀ ਪਹਿਲੀ ਭਰੀ ਟਿਕਾਈ, ਬਾਕੀ ਸਾਰੀਆਂ ਭਰੀਆਂ ਜਿਵੇਂ ਕੂੰਜਾਂ ਦੀਆਂ ਡਾਰਾਂ ਬਣ ਕੇ ਆਉਂਦੀਆਂ, ਆਪਣੇ ਆਪ ਹੀ ਉਸ ਜਗ੍ਹਾ 'ਤੇ ਆ ਕੇ ਟਿਕ ਗਈਆਂ।
ਚਲੋ।
ਪੁੰਨ ਦਾਨ ਗੰਗਾ ਇਸ਼ਨਾਨ, ਜੇ ਭੁੱਖੇ ਬੈਠੇ ਮਾਪਿਆਂ ਦੀ ਸਾਰ ਨਹੀਂ, ਕਿਸ ਕੰਮ ਦੇ ਬੰਗਲੇ ਕਾਰਾਂ, ਜੇ ਮਾਂ ਬਾਪ ਦੇ ਰਹਿਣ ਲਈ ਘਰ-ਬਾਰ ਨਹੀਂ। ਬਿਰਧ ਅਵਸਥਾ ਵਿੱਚ ਸੰਭਾਲੇ ਮਾਪਿਆਂ ਨੂੰ, ਉਸ ਤੋਂ ਵੱਡਾ ਹੋਰ ਕੋਈ ਉਪਕਾਰ ਨਹੀਂ। ਪਾਲ ਦਿੱਤਾ ਪੂਰਾ ਪਰਿਵਾਰ ਮਾਪਿਆਂ ਨੇ, ਪਰ ਮਾਪਿਆਂ ਨੂੰ ਪਾਲਣ ਲਈ ਕੋਈ ਤਿਆਰ ਨਹੀਂ। ਸੋ ਸੰਗਤ ਬਾਅਦ ਚ ਆਈ ਹੈ, ਇੱਕ ਸਾਖੀ ਹੋਰ ਸੁਣ ਲਓ ਜਿਹੜੀ ਕਿ 5 ਮਿੰਟ ਦੀ ਹੈ, ਮੈਂ ਉਹਦੀ ਸਮਾਪਤੀ ਕਰ ਦੇਣੀ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਇਹ ਭਗਤ ਨਾਮਦੇਵ ਜੀ ਦਾ ਦਰਬਾਰ ਸਾਹਿਬ ਗੁਰਦੁਆਰਾ ਬਣ ਰਿਹਾ ਜਿਹੜਾ, ਠੀਕ ਹੈ ਜੀ। ਇੱਥੇ ਦੀ ਸਭ ਤੋਂ ਵੱਡੀ ਗੱਲ ਇਹ ਹੈ ਜੀ, ਇਹ ਕਿਸੇ ਤੋਂ ਵੀ ਪੈਸਾ ਨਹੀਂ ਮੰਗਦੇ। ਜੋ ਵੀ ਕਹਿੰਦੇ ਆਪਣੀ ਸ਼ਰਧਾ ਨਾਲ ਕੋਈ ਦੇ ਜੇ ਤੇ ਦੇ ਜੇ, ਤੇ ਉਸੇ ਨਾਲ ਹੀ ਬਿਲਡਿੰਗ ਤਿਆਰ ਹੋਏਗੀ, ਨਹੀਂ ਤੇ ਨੋਰਮਲ ਕਹਿੰਦੇ ਆ ਵੀ ਕਿਸੇ ਕੋਲ ਕੋਈ ਪੈਸਾ ਨਹੀਂ ਲਿਆ ਜਾਏਗਾ। ਇਹ ਗੁਰੂ ਘਰ ਬਣਦੇ ਨੂੰ 26 ਸਾਲ ਤੋਂ ਦੱਸ ਰਹੇ ਆ, ਕਹਿੰਦੇ 26 ਸਾਲ ਤੋਂ ਇਹ ਤਿਆਰ ਹੋ ਰਿਹਾ ਆ। ਤੇ ਇਹ ਗੁਰੂ ਘਰ ਦਾ ਲੰਗਰ ਹਾਲ ਹੈ, ਠੀਕ ਹੈ ਜੀ। ਇੱਧਰ ਜਿਹੜਾ ਦਰਬਾਰ ਸਾਹਿਬ ਹੈ ਪੁਰਾਣਾ, ਠੀਕ ਹੈ ਜੀ। ਤੇ ਨਵਾਂ ਜਿਹੜਾ ਹੈ ਦਰਬਾਰ ਸਾਹਿਬ ਉਹ ਉੱਧਰ ਹੈ, ਠੀਕ ਹੈ ਜੀ। ਉਹ ਜਿਹੜਾ ਤਿਆਰ ਹੋ ਰਿਹਾ ਹੈ, ਤੁਹਾਨੂੰ ਦੱਸਿਆ ਹੈ ਪਹਿਲਾਂ ਵੀ, ਠੀਕ ਹੈ ਜੀ। ਤੇ ਬਹੁਤ ਸੋਹਣਾ ਗੁਰੂ ਘਰ ਬਣ ਰਿਹਾ ਹੈ। ਸਭ ਤੋਂ ਬੈਸਟ ਗੱਲ, ਵਧੀਆ ਗੱਲ ਮੈਨੂੰ ਇਹ ਲੱਗੀ, ਇਹ ਕਹਿੰਦੇ ਵੀ ਅਸੀਂ ਕਿਸੇ ਕੋਲ ਪੈਸਾ ਨਹੀਂ ਮੰਗਣਾ, ਜੋ ਵੀ ਗੁਰੂ ਦੀ ਗੋਲਕ 'ਚ ਕੋਈ ਪਾ ਦੇ, ਤਿਲ ਫੁੱਲ ਪਾ ਦੇ, ਤੇ ਉਸੇ ਨਾਲ ਹੀ ਗੁਰੂ ਘਰ ਬਣੇਗਾ। ਬਹੁਤ ਸਾਰੀਆਂ ਸੰਗਤਾਂ ਆ ਰਹੀਆਂ ਨੇ ਤੇ ਬਹੁਤ ਸਾਰੀ ਕਿਰਪਾ ਹੋ ਰਹੀ ਬਾਬੇ ਨਾਨਕ ਦੀ, ਚੜ੍ਹਦੀ ਕਲਾ ਆ। ਠੀਕ ਹੈ ਜੀ, ਗੁਰੂ ਗੋਬਿੰਦ ਸੱਚੇ ਪਾਤਸ਼ਾਹ ਦੀ। ਤੇ ਇੱਥੇ ਨੰਦੇੜ ਸਾਹਿਬ ਦੀ ਧਰਤੀ ਹੈ। ਇਹ ਸਾਰੀਆਂ ਗੱਡੀਆਂ ਜਿੰਨੀਆਂ ਵੀ ਆਹ ਹੋ ਗਈ, ਆਹ ਹੋ ਗਈ, ਉਹ ਪਿੱਛੇ ਵੀ ਗੱਡੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹ ਸਾਰੀਆਂ ਇੱਥੇ ਰੁਕ ਕੇ ਮੱਥਾ ਟੇਕ ਕੇ ਗਈਆਂ ਆ। ਆਹ ਜਿਹੜੀ ਇਹ ਪੁਰਾਣੀ ਬਿਲਡਿੰਗ ਹੈ, ਠੀਕ ਹੈ ਜੀ, ਆਹ ਜਿਹੜੀ ਇਹ ਨਵੀਂ ਬਿਲਡਿੰਗ ਹੈ, ਅਜੇ ਇਹਦੀ ਐਂਟਰੀ ਨਹੀਂ ਸ਼ੁਰੂ ਹੋਈ। ਤੇ ਇਹ ਸਾਰੀਆਂ ਸੰਗਤਾਂ ਦੀ ਕਿਰਪਾ ਦੇ ਨਾਲ, ਮਿਹਰਬਾਨੀ ਦੇ ਨਾਲ ਹੀ ਹੋਣੀ ਹੈ, ਕਿਉਂਕਿ ਜਿੱਦਾਂ ਜਿੱਦਾਂ ਸੰਗਤਾਂ ਕਿਰਪਾ ਕਰੂਗੀ ਉੱਦਾਂ ਹੀ ਇਹ ਗੁਰੂ ਘਰ ਤਿਆਰ ਹੋ ਕੇ ਤੇ ਵਧੀਆ ਤੇ ਇੱਕ ਵਧੀਆ ਜਗ੍ਹਾ ਬਣ ਪਾਏਗੀ। ਤੇ ਇਸ ਗੁਰੂ ਘਰ ਦਾ ਲੰਗਰ ਹਾਲ ਹੈ ਜਿਹੜਾ ਉਹ ਠੀਕ ਹੈ, ਲੰਗਰ ਬਹੁਤ ਸਵਾਦ ਸੀਗਾ। ਤੇ ਇੱਥੇ ਥੋੜ੍ਹੀ ਵਸੋਂ ਵੀ ਘੱਟ ਹੈ, ਜਿੱਦਾਂ ਪੰਜਾਬੀਆਂ ਦੀ ਲਾ ਲਓ ਇੱਧਰਲੀ ਸਾਈਡ ਵਸੋਂ ਘੱਟ ਹੋਣ ਕਰਕੇ ਸੰਗਤ ਬਹੁਤ ਜ਼ਿਆਦਾ ਆਉਂਦੀ ਹੈ ਲਾ ਲਓ ਗੁਰੂ ਘਰ ਦੇ ਵਿੱਚ। ਤੇ ਸੇਵਾਦਾਰ ਵੀ ਠੀਕ ਠਾਕ ਹੈ ਨਾ, ਜਿੱਦਾਂ ਕਹਿ ਸਕਦੇ ਆ ਵੀ ਇੰਨੇ ਜ਼ਿਆਦਾ ਨਹੀਂ ਹੈਗੇ, ਪਰ ਬਾਬੇ ਦੀ ਕਿਰਪਾ ਨਾਲ ਗੁਰੂ ਘਰ ਬਹੁਤ ਹੀ ਸੋਹਣਾ ਬਣ ਰਿਹਾ ਹੈ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਜਿਹੜਾ ਵੀ ਇੱਥੇ ਆਵੇ ਇਹ ਗੁਰੂ ਘਰ ਜ਼ਰੂਰ ਮੱਥਾ ਟੇਕ ਕੇ ਤੇ ਭਾਵੇਂ ਤਿਲ ਫੁੱਲ 1 ਰੁਪਈਆ, 2 ਰੁਪਈਏ, 5 ਰੁਪਈਏ, 10 ਰੁਪਈਏ, 100 ਰੁਪਈਆ ਤੇ ਮੱਥਾ ਟੇਕ ਕੇ ਜਾਵੇ। ਵੀ ਜਿੰਨੀ ਛੇਤੀ ਇਹ ਬਿਲਡਿੰਗ ਤਿਆਰ ਹੋਏਗੀ ਉਨੀ ਛੇਤੀ ਹੀ ਸੰਗਤਾਂ ਆਣ ਕੇ ਰਹਿ ਕੇ ਤੇ ਇੱਥੇ ਰੈਸਟ ਕਰ ਸਕਦੀਆਂ। ਉਹ ਪਿੱਛੇ ਗੁਰੂ ਘਰ ਹੈ। ਚਲੋ ਠੀਕ ਹੈ ਜੀ, ਇਹ ਮੈਂ ਦੱਸਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।